ਇਹ ਤਾਂ ਕਿਤੇ ਨਹੀਂ ਲਿਖਿਆ ਹੋਇਆ ਵਾਹਿਗੁਰੂ ਵਾਹਿਗੁਰੂ ਕਰਨਾ ਤੁਹਾਡਾ ਆਪਣਾ ਮਨ ਬਸ ਚ ਹੋ ਜੂ, ਕਿਤੇ ਨਹੀਂ ਲਿਖਿਆ। ਲਿਖਿਆ ਕੀ ਹੋਇਆ? ਗਿਆਨ ਕਾ ਬੱਧਾ ਮਨ ਰਹੇ। ਗਿਆਨ ਦੇ ਨਾਲ ਮਨ ਬੰਨਿਆ ਜਾਣਾ, ਇਹ ਵਾਸਤੇ ਹੋਣਾ, ਵਰਨਾ ਨਹੀਂ ਹੋਣਾ। ਤਾਂ ਗਿਆਨ ਹੀ ਨਾਮ ਹੋਇਆ ਨਾ ਫਿਰ। ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ, ਸੱਚ ਦਾ ਗਿਆਨ ਪਾਇਆ।
ਪਾਇਆ
ਸੱਚ ਦਾ ਗਿਆਨ, ਸੱਚ ਦਾ ਗਿਆਨ ਕੀ ਹੁੰਦਾ? ਮਨ ਬੁੱਧੀ ਸੱਚ ਸਰੂਪ ਨੇ, ਇਹਨਾਂ ਦਾ ਹੀ ਗਿਆਨ। ਇਹ ਆਤਮਾ ਸੱਤ ਸਰੂਪ ਹੈ, ਆਤਮਾ ਦਾ ਗਿਆਨ, ਆਤਮ ਗਿਆਨ ਪਾਇਆ। ਫਿਰ ਨਦਰੀ ਸਤਿਗੁਰ ਪਾਇਆ।
ਪਾਇਆ
ਇਹ ਜੀਉ ਬਹੁਤੇ ਜਨਮ ਭਰਮਿਆ, ਬਹੁਤ ਜਨਮਾਂ ਦੇ ਵਿੱਚ ਭਰਮਦਾ ਫਿਰਦਾ ਰਿਹਾ ਜੀਉ, ਤਾਂ ਨਹੀਂ ਮਿਲਿਆ ਸੱਚ ਦਾ ਗਿਆਨ। ਪਰ ਦੂਸਰੇ ਜਨਮਾਂ 'ਚ ਤਾਂ ਖੈਰ ਕੀ ਮਿਲਣਾ ਸੀ। ਮਨੁੱਖਾ ਜਨਮ ਦੇ ਵੀ ਕਈ ਜਨਮ ਲਏ, ਉਹ 'ਚ ਵੀ ਨਹੀਂ ਮਿਲਿਆ। ਬਹੁਤੇ ਜਨਮ ਭਰਮਿਆ ਤਾਂ ਸਤਿਗੁਰੂ ਸ਼ਬਦ ਸੁਣਾਇਆ।
ਤਾਂ ਸਤਿਗੁਰ ਸ਼ਬਦ ਸੁਣਾਇਆ
ਫੇਰ ਸਤਿਗੁਰ ਸ਼ਬਦ ਸੁਣਾਇਆ। ਅਸਲ 'ਚ ਸਤਿਗੁਰ ਨੇ ਸ਼ਬਦ ਸੁਣਾਇਆ, ਸੁਣ ਕੇ ਆਪ ਬਿਨਾਂ ਕੰਨਾਂ ਤੇ ਮਨ ਬੁੱਧੀ ਨੂੰ। ਹੁਣ ਇੱਕ ਬੋਲ ਕੌਣ ਰਿਹਾ ਫਿਰ? ਸਤਿਗੁਰ ਸ਼ਬਦ ਸੁਣਾਇਆ। ਸਤਿਗੁਰ ਤੇ ਖਾਲੀ ਕੋਈ ਨਹੀਂ। ਨਾਮ ਪਾਇਆ ਮਨ ਬੁੱਧੀ ਨੇ ਸਤਿਗੁਰ ਤੋਂ। ਅਸਲ 'ਚ ਹੱਡ ਬੀਤੀ ਹੈ ਇਹ ਸਾਰੀ ਕਹਾਣੀ, ਇਹ ਤੋਂ ਹੱਡ ਬੀਤੀ ਹੈ। ਜੋ ਪ੍ਰਾਪਤੀ ਹੋਈ ਹੈ ਉਹ ਦੱਸੀ ਹੈ। ਇਹ ਜੀਉ ਬਹੁਤੇ ਜਨਮ ਭਰਮਿਆ, ਆਪਣੀ ਗੱਲ ਦੱਸੀ ਹੈ, ਬਹੁਤ ਜਨਮਾਂ 'ਚ ਭਰਮਿਆ, ਹੋ ਆਇਆ ਦੂਰੋਂ ਚੱਲ ਕੇ, ਇਹ ਵੀ ਆਪਣੀ ਹੱਡ ਬੀਤੀ ਹੈ। ਤਾਂ ਕਿਤੇ ਜਾ ਕੇ ਸਤਿਗੁਰੂ ਨੇ ਸ਼ਬਦ ਸੁਣਾਇਆ, ਸਤਿਗੁਰੂ ਨੂੰ ਸੁਣਿਆ ਤਾਂ ਸੁਣਾਇਆ ਨਾ, ਸਤਿਗੁਰੂ ਸ਼ਬਦ ਸੁਣਾਇਆ।
ਸੁਣਾਇਆ। ਸਤਿਗੁਰ ਜੇਵਡ ਦਾਤਾ ਕੋ ਨਹੀਂ, ਸਭ ਸੁਣਿਓ ਲੋਕ ਸਬਾਇਆ।
ਹੁਣ ਇਹ ਲੋਕਾਂ ਨੂੰ ਸਾਰਿਆਂ ਨੂੰ ਇੱਕ ਗੱਲ ਕਹੀ ਹੈ ਹੱਡ ਬੀਤੀ ਕਿ ਸਤਿਗੁਰ ਤੋਂ ਵੱਡਾ ਕੋਈ ਦਾਤਾ ਨਹੀਂ ਹੈ। ਦਾਤਾਂ ਬਹੁਤ ਲੋਕ ਮੰਗਦੇ ਨੇ, ਦੇਵੀ ਦੇਵਤਿਆਂ ਤੋਂ ਮੰਗਦੇ ਨੇ, ਅਰਦਾਸਾਂ ਕਰਦੇ ਨੇ, ਪਰ ਉਹ ਦਾਤ ਨਹੀਂ ਮੰਗਦੇ ਜਿਹੜੀ ਸਭ ਤੋਂ ਵੱਡੀ ਹੈ। ਮੰਗਦੇ ਹੀ ਨਹੀਂ। ਜੋ ਕੁਝ ਮੰਗਦੇ ਨੇ ਉਹ ਮੰਗਣ ਵਾਲੀ ਚੀਜ਼ ਹੀ ਨਹੀਂ ਹੈ। ਜੋ ਅਸੀਂ ਮੰਗਦੇ ਹਾਂ ਮੰਗਣ ਵਾਲੀ ਨਹੀਂ ਹੈ, ਉਹ ਤਾਂ ਬਿਨਾਂ ਮੰਗੇ ਤੇ ਮਿਲਦੀ ਹੈ, ਉਹ ਤਾਂ ਮਿਲਣੀ ਹੋਈ ਮਿਲਣੀ ਹੈ। ਉਹ ਨਾ ਮੰਗੇ ਤੇ ਰੁਕਦੀ ਹੈ, ਨਾ ਮੰਗੇ ਤੇ ਮਿਲਦੀ ਹੈ।
ਜੇ ਕਹੇ ਮੈਨੂੰ ਨਾ ਦੇ ਤਾਂ ਨਾ ਰੁਕਦੀ ਹੈ, ਕਿਉਂ ਸਰੀਰ ਵਾਸਤੇ ਹੈ। ਖਬਰਾਂ ਕਿਹਦੇ ਵਾਸਤੇ ਜਿਹੜੀ ਦਾਤ ਹੈ ਉਹ? ਖਬਰਾਂ ਅਸੀਂ ਉਹਦੇ ਰਖਵਾਲੇ ਹੀ ਹਾਂ। ਸੋ ਮੈਂ ਧਨ ਰਾਖਣ ਕੋ ਦਿਆ, ਮੁਗਧ ਕਹੇ ਧਨ ਮੇਰਾ। ਧਨ ਤਾਂ ਤੈਨੂੰ ਦਿੱਤਾ ਕਿਸੇ ਵਾਸਤੇ, ਤੇਰੇ ਵਾਸਤੇ ਤਾਂ ਦਿੱਤਾ ਹੀ ਨਹੀਂ, ਤੂੰ ਤਾਂ ਰਖਵਾਲਾ। ਕੋਈ ਜ਼ਰੂਰੀ ਗੱਲ ਨਹੀਂ ਜੋ ਸਾਨੂੰ ਮਿਲਦਾ ਸਾਡੇ ਵਾਸਤੇ ਉਹ, ਪਤਾ ਨਹੀਂ ਕਿਹਦੇ ਵਾਸਤੇ, ਪਤਾ ਨਹੀਂ ਕਿਹਦੇ ਵਾਸਤੇ ਉਹ। ਉਹ ਤਾਂ ਖਜ਼ਾਨਚੀ ਹੈ, ਰਖਵਾਲਾ। ਸੂਮ ਧਨ ਰੱਖਣ ਵਾਸਤੇ ਦਿੱਤਾ, ਉਹਨੂੰ ਰਾਖੀ ਕਰਨ ਵਾਸਤੇ ਵੀ ਤੂੰ ਰੱਖ ਛੱਡ, ਵਰਤਣਾ ਨਹੀਂ ਹੈ ਤੇਰਾ। ਤੋ ਕਹਿੰਦਾ ਮੇਰਾ, ਮੈਨੂੰ ਮਿਲੇ। ਇਹੋ ਜਿਹੀ ਗੱਲ ਸਾਰਿਆਂ ਦੀ ਹੈ। ਸਤਿਗੁਰ ਜੇਵੜ ਦਾਤਾ ਕੋ ਨਹੀਂ, ਉਹ ਦਾਤ ਦਿੰਦਾ ਜਿਹੜੀ ਕਿਤੋਂ ਮਿਲਦੀ ਹੋਈ ਨਹੀਂ ਹੈ, ਕੋਈ ਦੇ ਹੀ ਨਹੀਂ ਸਕਦਾ। ਸਤਿਗੁਰ ਤਾਂ ਫਿਰ ਅੰਦਰ ਹੈ, ਬਾਹਰੋਂ ਕੀ ਮੰਗਦੇ ਨੇ? ਬਾਹਰੋਂ ਅਸੀਂ ਕੀ ਮੰਗਦੇ ਹਾਂ? ਸਤਿਗੁਰ ਉਹ ਤਾਰ ਹੈ ਜਿਹਦੇ ਵਿੱਚ ਸੱਚਖੰਡ ਦੇ ਪਾਵਰ ਹਾਊਸ ਤੋਂ ਸ਼ਕਤੀ ਆ ਰਹੀ ਹੈ, ਸਿੱਧੀ ਡਾਇਰੈਕਟ ਪਾਵਰ ਹਾਊਸ ਨਾਲ ਜੁੜਿਆ ਹੋਇਆ ਤਾਰ। ਬਸ ਉਹ ਤਾਰ ਨਾਲ ਤਾਰ ਟੱਚ ਹੋਈ, ਬੁੱਧੀ ਤਾਰ ਟੱਚ ਹੋਈ ਉਹਦੇ ਨਾਲ, ਬਸ ਚਾਨਣ ਹੋ ਗਿਆ ਅੰਦਰ। ਚਾਨਣ ਉਹਦੇ ਨਾਲ ਮਿਲੇ ਨਾਲ ਹੋਣਾ, ਮਿਲੇ ਤੇ ਸਤਿਗੁਰ ਮਿਲਿਆ ਸੱਚ ਪਾਇਆ, ਮਿਲੀ ਐ। ਜਦ ਬੁੱਧੀ ਸਤਿਗੁਰ ਨਾਲ ਮਿਲੀ ਹੈ ਨਾ, ਜੁੜੀ ਹੈ, ਤਾਂ ਸੱਚ ਪਾਇਆ। ਸਤਿਗੁਰ ਨਾਲ ਜੁੜਦੀ ਨਹੀਂ, ਮਨ ਨਾਲ ਜੁੜੀ ਹੋਈ ਹੈ, ਮਨਮੁਖੀ ਹੈ। ਸਤਿਗੁਰ ਦੀ ਗੱਲ ਤਾਂ ਮੰਨਦੀ ਹੋਈ ਨਹੀਂ, ਅੰਤਰਾਤਮਾ ਦੀ ਗੱਲ ਤਾਂ ਮੰਨਦੀ ਹੋਈ ਨਹੀਂ, ਇਹ ਨੇੜੇ ਵੀ ਨਹੀਂ ਜਾਂਦੀ ਉਹਦੇ। ਇਹ ਤਾਂ ਜੁੜੀ ਤਾਂ ਮਨ ਨਾਲ ਹੈ। ਮਨ ਨੂੰ ਇੱਛਾਵਾਂ ਮਾਇਆ ਦੀਆਂ ਨੇ, ਮਨ ਮਾਇਆ ਮੇ ਫਸ ਰਿਹਾ। ਜਦ ਸਤਿਗੁਰ ਨਾਲ ਬੁੱਧ ਮਿਲੀ ਹੈ ਤਾਂ ਮਨ ਦਾ ਤਿਆਗ ਕਰਕੇ ਹੀ ਮਿਲੀ ਹੈ, ਮਨ ਦੇ ਸਾਰੇ ਦੁੱਖ ਦੂਰ ਕਰਨ ਵਾਸਤੇ ਹੀ ਮਿਲੀ ਹੈ, ਮਨ ਦੀਆਂ ਇੱਛਾਵਾਂ ਦਾ ਬਲੀਦਾਨ ਕਰਕੇ ਹੀ ਮਿਲੀ ਹੈ ਵੀ ਤੇਰੀ ਨਹੀਂ ਕੋਈ ਗੱਲ ਮੰਨਣੀ। ਜਿੰਨੀਆਂ ਤੇਰੀਆਂ ਇੱਛਾ ਪੂਰੀਆਂ ਕੀਤੀਆਂ ਤੇਰੀ ਬਿਮਾਰੀ ਵਧੀ ਹੈ, ਤੇਰੀ ਬਿਮਾਰੀ ਹੁਣ ਮੈਂ ਹਟਾਉਣੀ ਆ। ਇਹ ਤਾਂ ਜੋ ਕੁਝ ਤਾਂ ਖਾਧਾ ਮੰਗਿਆ, ਇਹਦੇ ਨਾਲ ਤਾਂ ਬਿਮਾਰੀਆਂ ਵਧੀਆਂ ਨੇ, ਵਧੀਆਂ ਨੇ। ਤੂੰ ਬਿਮਾਰ ਹੈ, ਤੈਨੂੰ ਕੀ ਪਤਾ ਵੀ ਇਲਾਜ ਕੀ ਹੈ? ਤੂੰ ਤਾਂ ਇਹੀ ਕਹੀ ਜਾਂਦਾ ਮੇਰਾ ਉਹ ਚੀਜ਼ ਨੂੰ ਜੀ ਕਰਦਾ, ਮੇਰਾ ਉਹ ਚੀਜ਼ ਨੂੰ ਜੀ ਕਰਦਾ। ਬਾਹਰ ਜਿਹੜੇ ਇਲਾਜ ਦੱਸਣ ਵਾਲੇ ਨੇ ਨੀਮ ਹਕੀਮ, ਖਤਰਾ ਹੈ ਜਾਨ, ਨੀਮ ਮੁੱਲਾ ਖਤਰਾ ਹੈ ਇਮਾਨ। ਦੇਖੋ, ਉਹਨਾਂ ਨੇ ਮੁਸਲਮਾਨਾਂ ਨੇ ਗੱਲ ਕਹਿਤੀ ਸੀ, ਨੀਮ ਹਕੀਮ ਜਿਹੜਾ ਖਤਰਾ ਹੈ ਜਾਨ, ਜਾਨ ਨੂੰ ਖਤਰਾ ਹੈ। ਜਿਹੜਾ ਨੀਮ ਮੁੱਲਾ ਹੈ, ਮੁੱਲਾ ਪੂਰਾ ਨਹੀਂ ਜਾਣਦਾ ਇਸਲਾਮ ਦੀ ਸਮਝ, ਉਹ ਇਮਾਨ 'ਚ ਖਤਰਾ ਪੈਦਾ ਕਰ ਦੂਗਾ। ਸਾਡੇ ਨੀਮ ਜਿਹੜੇ ਨਾ ਪ੍ਰਚਾਰਕ, ਉਹਨਾਂ ਨੇ ਖਤਰਾ ਇਮਾਨ ਪੈਦਾ ਕਰਤਾ, Sikhi ਨੂੰ ਖਤਰਾ ਪੈਦਾ ਕਰਤਾ। Sikhi ਨੂੰ ਅੱਜ ਕਿਉਂ ਖਤਰਾ ਹੈ? ਪ੍ਰਚਾਰਕ ਗਲਤ ਨੇ, ਜਾਣ ਬੁੱਝ ਕੇ ਨੇ ਜਾਂ ਅਗਿਆਨਤਾ ਬਸ ਨੇ, ਠੀਕ ਨਹੀਂ ਕਰਦੇ ਜਾਣ ਬੁੱਝ ਕੇ, ਕੁਝ ਅਗਿਆਨਤਾ ਬਸ ਨੇ, ਕੋਈ ਜਾਣ ਬੁੱਝ ਕੇ। ਇਸ ਕਰਕੇ Sikhi ਜਿਹੜੀ ਹੈ ਇਹਦੀ ਇਹ ਹਾਲਤ ਤਰਸਯੋਗ ਹਾਲਤ 'ਚ ਆ ਗਈ Sikhi. ਉਹਨਾਂ ਨੇ ਗੱਲ ਕਹਿ ਦਿੱਤੀ, ਅਸੀਂ ਹੁਣ ਤੇ ਡਰਦੇ ਸੀ ਕਿ ਉਹ ਅਕਾਲ ਤਖਤ ਬਿਠਾਲਿਆ ਹੋਇਆ ਨਾ, ਡਰ ਵੀ ਕੋਈ ਬੋਲਿਆ ਤਾਂ ਸੱਦ ਲਓ। ਇਹ ਬਿਠਾਲਿਆ ਕਿਉਂ ਸੀ? ਇਹ ਵੀ ਇਹ ਸ਼ਾਤਰ ਦਿਮਾਗਾਂ ਦੀ ਕਾਢ ਸੀ ਵੀ ਇਹਦੇ ਖਿਲਾਫ ਨਾ ਕੋਈ ਬੋਲੇ। ਫਿਰ ਵੀ ਕਲੀਅਰ ਨਹੀਂ ਕਰ ਰਹੇ ਕੋਈ ਗੱਲ, ਬੰਦ ਕਮਰੇ 'ਚ ਕਰਦੇ ਨੇ। ਕਿਉਂ ਵੀ ਬੰਦ ਚੋਰੀ ਹੈ ਇਹ। ਸੱਚ ਤਾਂ ਮੈਦਾਨ 'ਚ ਫੈਸਲੇ ਹੁੰਦੇ ਰਹੇ ਨੇ ਖਾਲਸੇ ਦੇ ਸਾਰਿਆਂ ਦੇ ਸਾਹਮਣੇ। ਬੰਦ ਕਮਰੇ ਚੋਰ ਫੈਸਲਾ ਕਰਦੇ ਨੇ, ਚੋਰ ਹਰਾਮਖੋਰ ਫੈਸਲਾ ਕਰਦੇ ਨੇ, ਸੰਗਤ ਨੂੰ ਨਹੀਂ ਦੱਸਣਾ। ਇਹ ਚੋਰਾਂ ਦੇ ਹੱਥ 'ਚ ਆ ਗਿਆ। ਸਾਧਾਂ ਦੀ ਗੱਲ ਚੋਰਾਂ ਨੇ ਪ੍ਰਚਾਰ ਕਰ, ਚੋਰ ਕਿਵੇਂ ਪ੍ਰਚਾਰ ਕਰ ਦੂਗਾ? ਚੋਰ ਕੀ ਹੁੰਦਾ? ਚੋਰ ਹਰਾਮਖੋਰ ਹੁੰਦਾ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਚੋਰ ਹਰਾਮਖੋਰ ਹਮੇਸ਼ਾ ਧਰਮ ਨੂੰ ਵਿਗਾੜਦਾ ਹੁੰਦਾ, ਸ਼ਰਧਾ ਵਧਾਉਂਦਾ ਹੁੰਦਾ ਹੈ, ਭਰੋਸਾ ਘਟਾਉਂਦਾ ਹੁੰਦਾ। ਭਰੋਸਾ ਘਟਾ ਕੇ ਹੀ ਸ਼ਰਧਾ ਵਧਦੀ ਹੈ। ਜਿਹੜਾ ਭਰੋਸੇ ਵਾਲਾ ਹੁੰਦਾ ਉਹਦੀ ਸ਼ਰਧਾ ਨਹੀਂ ਹੁੰਦੀ। Nanak ਕੋਲ ਯਕੀਨ ਭਰੋਸਾ ਸੀ, ਉਹਦੀ ਸ਼ਰਧਾ ਨਹੀਂ ਸੀ ਪੱਥਰ ਤੇ। ਭਗਤਾਂ ਅੰਦਰ ਭਰੋਸਾ ਸੀ, ਸ਼ਰਧਾ ਹੈ ਨਹੀਂ ਸੀ।